ਠੰਡੇ ਛਬੀਲਾਂ ਛਕੋ, ਸ਼ਰਦਾਈਆਂ ਛਕੋ, ਲੈ ਚੱਲੇ ਮੈਂ ਬਾਈਟ ਨੂੰ। ਬੱਚੇ ਜੀ, ਚਲੋ ਚਲੋ ਜੀ। ਕੀ ਫਤਿਹ। ਅੱਜ ਜਿਹੜਾ ਪਾਵਨ ਸ਼ਹੀਦੀ ਦਿਹਾੜਾ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀਆਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜਾ ਸੰਗਤਾਂ ਮਨਾਉਣ ਆਈਆਂ ਸੀ। ਅੱਜ ਦਾ ਦਿਹਾੜਾ ਉਹ ਸੀ, ਉਹ ਦਿਨ ਅੱਜ ਜਦੋਂ ਜਿਹੜੀਆਂ ਸੰਗਤਾਂ ਮਨਾਉਣ ਆਈਆਂ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਗੁਰੂ ਘਰ ਆਏ ਹਾਂ, ਵਾਪਸ ਜਾਣਾ ਕਿ ਨਹੀਂ ਜਾਣਾ। ਬੱਚੇ, ਬੀਬੀਆਂ, ਬਜ਼ੁਰਗ ਵੀ ਪਤਾ ਹੀ ਨਹੀਂ ਵੀ ਕਿੰਨੀ ਜਿਹੜੀ ਆਪਣਾ ਪੁਲਿਸ ਵਾਲੇ ਵੀ ਵਿੱਚ ਸਾਰੇ ਜਿੰਨੀ ਵੀ ਪਬਲਿਕ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਅੱਜ ਉਹ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ, ਠੰਡੀਆਂ ਮਿੱਠੀਆਂ ਸ਼ਰਦਾਈਆਂ ਦੇਗਾਂ ਲਾ ਕੇ ਹਰ ਸਾਲ ਸਾਡੇ ਬਜ਼ੁਰਗਾਂ ਨੇ ਚਾਲੂ ਕੀਤਾ ਸੀ ਛੇ ਜੂਨ ਨੂੰ ਲਾਉਣਾ ਹੀ ਲਾਉਣਾ ਉਹਨਾਂ ਨੇ ਲੰਗਰ, ਤੇ ਉਹਨਾਂ ਦੀ ਯਾਦ 'ਚ ਵੱਡਿਆਂ ਦੇ ਨਾਲ ਚਲੋ ਵੀ ਸੇਵਾ ਭਾਵਨਾ ਚੱਲਦਾ ਪਿਆ ਕੰਮ, ਇਸ ਤਰ੍ਹਾਂ ਹੀ ਚੱਲਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਜਿਹੜਾ ਦਿਨ ਹੈ ਜਿਹੜਾ ਅੱਜ ਦਾ ਦਿਨ ਨਾ ਭੁੱਲਣਯੋਗ ਹੈ ਨਾ ਬਖਸ਼ਣਯੋਗ ਆ, ਤਾਂ ਸੰਗਤਾਂ ਜਿਹੜੀਆਂ ਨੇ ਚੱਲ ਕੇ ਜਿਹੜੀਆਂ ਆ ਰਹੀਆਂ ਨੇ, ਕਈ ਲੋਕ ਜਿਹੜੇ ਆ ਹਾਲੇ ਇਸ ਦਿਨ ਛੁੱਟੀ ਵਜੋਂ ਮਨਾਉਂਦੇ ਨੇ, ਨਹੀਂ ਆਉਂਦੇ ਆਪਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੋ ਕਹਾਂਗੇ ਵੀ ਕੱਲ੍ਹ ਨੂੰ ਸਾਡੇ ਨਾਲ ਵੀ ਇਹ ਗੱਲ ਹੋਣੀ ਹੈ, ਕੋਈ ਐਡੀ ਗੱਲ ਨਹੀਂ ਹੈਗੀ। ਅਸੀਂ ਲੋਹੇ ਦੇ ਨਹੀਂ ਬਣੇ, ਸਾਡਾ ਵੀ ਉਹੀ ਸਰੀਰ ਹੈ ਜਿਹੜੇ ਉਹਨਾਂ ਦਾ ਸਰੀਰ ਸੀ। ਸਾਨੂੰ ਇਹ ਦਿਨ ਯਾਦ ਰੱਖਣਾ ਚਾਹੀਦਾ, ਖਾਸ ਕਰਕੇ ਸਿੱਖ ਕੌਮ ਨੂੰ ਇਹ ਮੈਸੇਜ ਹੈ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਬਈ ਇੱਧਰ ਗੱਤਕੇ ਵੱਲ ਹੋਵੋ, ਹੋਰ ਕੰਮ ਕਰੋ, ਸੇਵਾ ਵੱਲ ਹੋਵੋ, ਵੀ ਦੂਜੇ ਬੰਨੇ ਨਾ ਜਾਓ। ਤੁਹਾਨੂੰ ਬੇਨਤੀ ਹੈ ਆਪਣੀ ਸਿੱਖੀ ਬਚਾਓ ਤੇ ਗੁਰੂ ਘਰ ਆਓ।
ਬਾਬਾ ਜੀ, ਇੱਕ ਜ਼ਰੂਰੀ ਸਵਾਲ ਜਿਹੜਾ ਮਾਂ ਪਿਓ ਅੱਜ ਕੱਲ੍ਹ ਮੋਬਾਈਲਾਂ 'ਚ ਡਾਹ ਛੱਡਦਾ ਬੱਚਿਆਂ ਨੂੰ, ਪਤਾ ਹੀ ਨਹੀਂ ਆ ਮਕਸਦ ਕੀ ਆ ਬੱਚਿਆਂ ਨੂੰ।
ਮੋਬਾਈਲਾਂ 'ਚ ਇੱਕ ਤੇ ਮਾਸਟਰਾਂ ਨੇ ਕਿਹਾ ਜੀ ਆਨਲਾਈਨ ਕੰਮ ਹੋਣਗੇ, ਪੰਗਾ ਤੇ ਉਹ ਵੀ ਹੈ ਨਾ, ਹਰ ਕਿਸੇ ਨੂੰ ਲੈ ਕੇ ਦੇਣਾ ਪੈਂਦਾ। ਤੇ ਬ- ਮਾਂ ਪਿਓ ਤੇ ਇਹੋ ਹੀ ਕਹਿੰਦਾ ਵੀ ਬੱਚਾ ਕੰਮ ਕਰ ਰਿਹਾ ਹੁਣ, ਵੀ ਇਹ ਬੱਚੇ ਨੂੰ ਚਾਹੀਦਾ ਵੀ ਅਸੀਂ ਕਿਹੜੇ ਕੰਮ ਕਰ ਰਹੇ ਹਾਂ। ਹੋਸ਼ ਨਾਲ, ਜੋਸ਼ ਨਾਲ, ਹੋਸ਼ ਵੀ ਜ਼ਰੂਰੀ ਹੈ, ਸਾਰੇ ਕੰਮ ਕਰਨੇ ਚਾਹੀਦੇ ਆ।
ਸਮੇਂ ਦੀਆਂ ਸਰਕਾਰਾਂ ਨੂੰ ਸਮੇਂ ਦੀਆਂ ਸਰਕਾਰਾਂ ਨੂੰ
ਬਾਕੀ ਤੁਸੀਂ ਆਪ ਸਮਝਦਾਰ ਬੰਦੇ ਜੇ, ਤੁਹਾਡਾ ਬੜਾ ਪ੍ਰਤਾਪ ਹੈ ਵੀ ਜਿਹੜਾ ਤੁਸੀਂ ਸੰਗਤ ਨੂੰ ਪ੍ਰਚਾਰ ਕਰਦੇ ਪਏ ਜੇ। ਸਭ ਤੋਂ ਵੱਡੀ ਤੁਹਾਡੀ ਸੇਵਾ ਮੀਡੀਆ ਦੀ, ਪਰ ਸੱਚ ਬੋਲਿਓ, ਗਲਤ ਕੰਮ ਨਾ ਕਰਿਓ ਕਿਤੇ, ਕਿਉਂ ਇੱਥੇ ਲੇਖਾ ਦੇਣਾ ਪੈਣਾ।
ਜੀ ਨਹੀਂ ਸੱਚ ਨਾ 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 ਸਾਡਾ ਸੱਚ। ਹਾਂ, ਤੇ ਬਾਬਾ ਜੀ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਪੰਜਾਬ ਦੇ ਹੱਕ 'ਚ ਗੱਲ ਹੀ ਨਹੀਂ ਕਦੀ ਹੁੰਦੀ।
ਹਾਂ, ਓਏ ਉਹ ਐਵੇਂ ਹੀ ਹੈ। ਓਏ ਗੁਰੂ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਹੋਏ ਆ ਜਿਨ੍ਹਾਂ ਦੀ ਅੱਖਾਂ 'ਚ ਅਥਰੂ ਨਹੀਂ ਆਇਆ, ਸਾਰਾ ਪਰਿਵਾਰ ਵਾਰਤਾ ਉਹਨਾਂ ਨੇ। ਹਾਂਜੀ, ਉਹ ਇੱਕੋ ਹੀ ਹੋਏ ਆ ਗੁਰੂ ਗੋਬਿੰਦ ਸਿੰਘ ਮਹਾਰਾਜ, ਨਾ ਕੋਈ ਹੋਣਾ ਤੇ ਨਾ ਕੋਈ ਹੋ ਸਕਦਾ।
ਜਗਾਰਾ
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਮੂਹ ਸ਼ਹੀਦਾਂ ਨੂੰ ਪਾਵੇ। ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦਾਸ ਦਲੇਰ ਸਿੰਘ ਗੱਤਕਾ ਮਾਸਟਰ, ਸ਼ਕੱਤਰੀ ਬਾਗ ਵਿਖੇ ਰੋਜ਼ ਗੱਤਕੇ ਦੀ ਸਿਖਲਾਈ ਫ੍ਰੀ ਦਿੱਤੀ ਜਾਂਦੀ ਹੈ। ਸਵੇਰੇ ਅੱਠ ਤੋਂ ਲੈ ਕੇ ਦਸ ਵਜੇ ਤੱਕ, ਸ਼ਾਮੀ ਛੇ ਤੋਂ ਅੱਠ ਵਜੇ ਤੱਕ ਫ੍ਰੀ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ। ਸ਼ਕੱਤਰੀ ਬਾਗ ਵਿਖੇ ਭੇਜੋ ਆਪਣੇ ਬੱਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।